ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Rishte ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ, ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਕਰਨਾ। ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ WhatsApp ਨੰਬਰ ਤੇ ਭੇਜੋ, ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਜਕੁਮਾਰ, ਪਤਾ ਪਠਾਨਕੋਟ ਤੋਂ। ਕਾਸਟ ਹੈ ਜੀ ਲੜਕੇ ਦੀ ਹਿੰਦੂ ਜੱਟ, ਗੋਤ ਹੈ ਜੀ ਸ਼ੈਫ ਤੇ ਉਮਰ ਹੈ 28/1/1980। ਕੱਦ ਹੈ ਜੀ 5 ਫੁੱਟ 2 ਇੰਚ ਤੇ ਪੜ੍ਹਾਈ ਕਰੀ ਹੈ ਡਿਪਲੋਮਾ। ਪਿਤਾ ਦਾ ਨਾਮ ਹੈ ਜੀ ਨਾਹਰ ਰਾਮ, ਕੰਮਕਾਰ ਹੈ ਜੀ ਵਾਟਰ ਸਪਲਾਈ ਦੇ ਵਿੱਚ ਲੱਗਿਆ ਹੋਇਆ ਮੁੰਡਾ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਪਲੱਸ 2 ਪਾਸ ਹੋਵੇ ਜੀ, ਉਮਰ 25 ਤੋਂ, ਸੌਰੀ, 30 ਤੋਂ 35 ਸਾਲ ਹੋਵੇ ਜੀ, ਘਰੇਲੂ ਕੰਮਕਾਰ ਜਾਣਦੀ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਗਵਾਉਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਜਲੰਧਰ ਤੋਂ। ਕਾਸਟ ਹੈ ਜੀ ਜੱਟ ਸਿੱਖ, ਉਮਰ 1992, ਕੱਦ ਹੈ ਜੀ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਲੜਕੀ ਨੇ BSc nursing, all study from New Zealand ਤੋਂ ਕਰੀ ਹੈ ਜੀ। ਸਾਰਾ ਪਰਿਵਾਰ ਨਿਊਜ਼ੀਲੈਂਡ ਦੇ ਵਿੱਚ ਸੈਟਲ ਹੈ ਜੀ ਲੜਕੀ ਦਾ। ਕੰਮਕਾਰ ਹੈ ਜੀ registered RN nurse government hospital New Zealand ਦੇ ਵਿੱਚ ਤੇ ਲੜਕੀ ਨਿਊਜ਼ੀਲੈਂਡ ਦੀ ਸਿਟੀਜ਼ਨ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ ਜੀ, ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ਾ ਰਹਿਤ ਹੋਵੇ ਜੀ ਮੁੰਡਾ, ਖਾਨਦਾਨੀ ਪਰਿਵਾਰ ਹੋਵੇ, NRI ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਕੋਟਕਪੁਰਾ। ਕਾਸਟ ਹੈ ਜੀ ਸੁਨਿਆਰ ਤੇ ਉਮਰ ਹੈ ਜੀ 30 ਸਾਲ, ਕੱਦ ਹੈ ਜੀ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ BSc nursing. ਕੰਮਕਾਰ ਹੈ ਜੀ now living in Canada, PR the file process ਦੇ ਵਿੱਚ ਹੈ ਜੀ ਲੜਕੀ ਦੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਪੜ੍ਹਿਆ ਲਿਖਿਆ ਹੋਵੇ, NRI ਹੋਵੇ, ਭਾਵੇਂ ਇੰਡੀਆ ਤੋਂ ਹੋਵੇ, ਸੁਨਿਆਰ ਕਾਸਟ ਤੋਂ ਹੋਵੇ ਜੀ ਲੜਕਾ। 100 ਕਿਲੋਮੀਟਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰੂਬੀ ਮੰਗਲੀਕ ਹੈ ਜੀ ਲੜਕੀ, ਪਤਾ ਲੁਧਿਆਣਾ ਤੋਂ। ਉਮਰ ਹੈ ਜੀ 31/10/1997। ਪੜ੍ਹਾਈ ਕਰੀ ਹੈ ਜੀ ਲੜਕੀ ਨੇ BCom MBA। ਭਰਾ ਇੱਕ ਅਨਮੈਰਿਡ ਹੈ ਜੀ। ਪਿਤਾ ਗੌਰਮੈਂਟ ਜੌਬ ਕਰ ਰਹੇ ਨੇ ਬੈਂਕ ਦੇ ਵਿੱਚ, ਮਾਤਾ ਹਾਊਸ ਵਾਈਫ ਨੇ। ਗੋਤ ਹੈ ਜੀ ਸਹੋਤਾ ਤੇ ਬੈਗਰਾਜ। ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਛੋਟਾ ਪਰਿਵਾਰ ਹੋਵੇ ਜੀ, ਮਾਸਟਰ ਕਰੀ ਹੋਵੇ ਜੀ ਮੁੰਡੇ ਨੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।
ਹਾਂਜੀ, ਅਗਲਾ ਰਿਸ਼ਤਾ, ਲੜਕੇ ਦਾ ਨਾਮ ਸਿੰਘ, ਪਤਾ ਲੋਹੀਆਂ, ਜਲੰਧਰ ਹੈ ਜੀ। ਕਾਸਟ ਕੰਬੋਜ ਹੈ ਜੀ ਤੇ ਗੋਤ ਹੈ ਨੱਡੇ। ਉਮਰ ਹੈ 1991, ਕੱਦ ਹੈ ਜੀ 5 ਫੁੱਟ 1 ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਪਲੱਸ 2, ITI, diploma. ਭੈਣਾਂ ਦੋ ਮੈਰਿਡ ਨੇ ਜੀ ਲੜਕੇ ਦੀਆਂ। ਸਾਰਾ ਪਰਿਵਾਰ ਵੈਸ਼ਨੋ ਹੈ ਜੀ। ਕੰਮਕਾਰ ਹੈ ਮੁੰਡਾ ਇੰਗਲੈਂਡ ਦੇ ਵਿੱਚ ਤੇ ਵਧੀਆ ਜੌਬ ਕਰ ਰਿਹਾ। 8 ਕਿੱਲੇ ਜ਼ਮੀਨ ਹੈ, ਡਬਲ ਸਟੋਰੀ ਕੋਠੀ ਹੈ ਤੇ ਤਿੰਨ ਪਲਾਟ ਨੇ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੰਬੋਜ ਕਾਸਟ ਦੀ ਹੋਵੇ, ਬੈਂਡ ਆਏ ਹੋਣ ਲੜਕੀ ਦੇ, ਇੰਗਲੈਂਡ ਜਾ ਸਕਦੀ ਹੋਵੇ। ਅੱਧਾ ਖਰਚਾ ਕਰਨਾ ਜੀ ਮੁੰਡੇ ਵਾਲਿਆਂ ਨੇ। ਲੋਹੀਆਂ ਤੋਂ 60 ਕਿਲੋਮੀਟਰ ਦਾ ਏਰੀਆ, ਇਹਨਾਂ ਨੂੰ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜਸਕਰਨ ਸਿੰਘ, ਪਤਾ ਤਰਨਤਾਰਨ, ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਜੀ ਪੰਨੂ। ਉਮਰ ਹੈ ਜੀ ਮੁੰਡੇ ਦੀ 8/4/1998, ਜਨਮ ਸਥਾਨ ਹਾਂਗਕਾਂਗ, ਕੱਦ ਹੈ ਜੀ 182 ਸੈਂਟੀਮੀਟਰ, ਭਰਾ ਦੋ ਨੇ ਤੇ ਪੜ੍ਹਾਈ ਕਰੀ ਹੈ ਜੀ ਲੜਕੇ ਨੇ business programs, graduate in general diploma Canada ਤੋਂ। ਕੰਮਕਾਰ ਹੈ ਜੀ 15 ਕਿੱਲੇ ਜ਼ਮੀਨ ਹੈ, ਦੋ ਕੋਠੀਆਂ ਨੇ, ਇੱਕ ਸ਼ਹਿਰ ਦੇ ਵਿੱਚ ਹੈ ਜੀ, ਇੱਕ ਕੈਨੇਡਾ ਵਰਕ ਪਰਮਿਟ ਤੇ ਹੈ ਮੁੰਡਾ, PR ਦੀ ਫਾਈਲ ਅਪਲਾਈ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਕੈਨੇਡਾ PR ਹੋਵੇ ਜੀ ਲੜਕੀ ਜਾਂ ਵਰਕ ਪਰਮਿਟ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜਲੰਧਰ ਤੋਂ ਜੀ। ਕਾਸਟ ਹੈ ਜੀ ਮਹਿਰੇ ਰਾਜਪੂਤ, ਉਮਰ ਹੈ 14/12/1992, ਕੱਦ ਹੈ ਜੀ 5 ਫੁੱਟ 10 ਇੰਚ ਤੇ ਗੋਤ ਹੈ ਜੀ ਮਾਹਰ। ਪੜ੍ਹਾਈ ਕਰੀ ਹੈ ਜੀ ਲੜਕੇ ਨੇ MBA master degree. ਭਰਾ ਦੋ ਕੈਨੇਡਾ ਦੇ ਵਿੱਚ ਨੇ ਜੀ, ਭੈਣ ਇੱਕ ਕੈਨੇਡਾ ਦੇ ਵਿੱਚ ਹੈ। ਮੁੰਡਾ ਤਲਾਕਸ਼ੁਦਾ ਹੈ ਜੀ, ਨਸ਼ਾ ਰਹਿਤ ਹੈ। ਕੰਮਕਾਰ ਹੈ ਜੀ ਕਾਰਪੈਂਟਰ ਦਾ ਕੰਮ ਹੈ, PR ਦੀ ਫਾਈਲ ਅਪਲਾਈ ਹੈ। ਪਿਤਾ ਗ੍ਰੰਥੀ ਸਿੰਘ ਨੇ, ਮੋਗੇ ਦੇ ਵਿੱਚ ਦੋ ਘਰ ਨੇ ਜੀ ਆਪਣੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੇ ਵਿੱਚ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।